Punjabi ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਨਲੂਆ। ਸਰਦਾਰ ਹਰੀ ਸਿੰਘ ਦਾ ਮੁਲਕੀ ਪ੍ਰਬੰਧ। ਨਲੂਏ ਸਰਦਾਰ ਨੇ ਦੋਸਤ ਮੁਹੰਮਦ ਖਾਨ ਦੀ ਸ਼ੋਰਿਸ਼ ਦੇ ਦਬਾਅ ਤੋਂ ਵਿਹਲੇ ਹੁੰਦਿਆਂ ਹੀ ਸਭ ਤੋਂ ਪਹਿਲਾਂ ਆਪਣੇ ਹੱਥ ਵਿੱਚ ਇਹ ਕੰਮ ਲਿਆ ਕਿ ਸਾਰੇ ਇਲਾਕੇ ਦਾ ਦੌਰਾ ਕੀਤਾ। ਜਿੱਥੇ-ਜਿੱਥੇ ਦੇਸ਼ ਦੀ ਰੱਖਿਆ ਲਈ ਫੌਜੀ ਕਿਲ੍ਹਿਆਂ ਦੇ ਅਤੇ ਚੌਂਕੀਆਂ ਦੀ ਲੋੜ ਸਮਝੀ, ਉੱਥੇ-ਉੱਥੇ ਕਿਲ੍ਹੇ ਆਦਿ ਬਣਵਾਉਣ ਦਾ ਹੁਕਮ ਦੇ ਦਿੱਤਾ, ਜਿਨ੍ਹਾਂ ਦਾ ਸਵਿਸਥਾਰ ਹਾਲ ਅਗਲੇ ਕਾਂਡ ਵਿੱਚ ਫੌਜੀ ਪ੍ਰਬੰਧ ਦੇ ਸਿਰਲੇਖ ਹੇਠ ਆਵੇਗਾ। ਇੱਥੇ ਉਸ ਦੇ ਮੁਲਕੀ ਪ੍ਰਬੰਧ ਬਾਰੇ ਲਿਖਿਆ ਜਾਂਦਾ ਹੈ। ਇਸ ਸੂਬੇ ਵਿੱਚ ਸੰਨ 1658 ਈਸਵੀ ਵਿੱਚ ਔਰੰਗਜ਼ੇਬ ਬਾਦਸ਼ਾਹ ਨੇ ਹਿੰਦੂਆਂ ਉੱਪਰ ਜਜ਼ੀਆ ਲਾਇਆ ਸੀ, ਜੋ ਹਰ ਇੱਕ ਬਾਲਗ ਹਿੰਦੂ ਤੋਂ ਇੱਕ ਦਿਨਾਰ ਸਾਲਾਨਾ ਲਿਆ ਜਾਂਦਾ। ਜਿੱਥੇ ਇਹ ਮਾਇਕੀ ਤੌਰ 'ਤੇ ਹਿੰਦੂਆਂ ਲਈ ਬੜਾ ਹਾਨੀਕਾਰਕ ਸੀ, ਉੱਥੇ ਇਸ ਟੈਕਸ ਦੇ ਤਾਰਨੇ ਦਾ ਤਰੀਕਾ ਵੀ ਬੜਾ ਹੀ ਹਤਕ ਭਰਿਆ ਸੀ। ਅਰਥਾਤ ਹਰ ਇੱਕ ਕਾਫ਼ਰ ਨੂੰ ਹਾਕਮ ਦੀ ਹਜ਼ੂਰੀ ਵਿੱਚ ਖੁਦ ਹਾਜ਼ਰ ਹੋ ਕੇ ਆਪਣੇ ਹੱਥ ਨਾਲ ਜਜ਼ੀਆ ਦਾਖਲ ਕਰਨਾ ਪੈਂਦਾ ਸੀ। ਇਸ ਦੇ ਸਮੇਂ ਸਿਰ ਨਾ ਤਾਰਨ ਪਰ ਬੜੀਆਂ ਭਿਆਨਕ ਸਜ਼ਾਵਾਂ ਦਿੱਤੀਆਂ ਜਾਂਦੀਆਂ ਸਨ। ਸਰਦਾਰ ਹਰੀ ਸਿੰਘ ਨੇ ਸਭ ਤੋਂ ਪਹਿਲਾਂ ਹਿੰਦੂ ਭਾਈਆਂ ਤੋਂ ਜਜ਼ੀਆ ਹਟਾ ਦਿੱਤਾ ਅਤੇ ਇਸ ਕਮੀ ਨੂੰ ਪੂਰਾ ਕਰਨ ਲਈ 4 ਰੁਪਏ ਦੀ ਫੀਸ ਘਰ ਮੁਸਲਮਾਨਾਂ ਪਰ ਖਿਰਾਜ ਲਗਾ ਦਿੱਤਾ, ਜੋ ਸਾਲਾਨਾ ਵਸੂਲ ਕੀਤਾ ਜਾਂਦਾ ਸੀ। ਇਸ ਦੇ ਬਾਅਦ ਪਿਸ਼ਾਵਰ ਦੇ ਇਲਾਕੇ ਨੂੰ ਹੇਠ ਲਿਖੇ ਪੰਜਾਂ ਪਰਗਣਿਆਂ ਵਿੱਚ ਵੰਡ ਕੇ ਇਜਾਰੇ ਪਰ ਦੇ ਦਿੱਤਾ। ਨੰਬਰ 1 ਪਰਗਣਾ ਮੁਹੰਮਦ ਮਲਕ ਅਮੀਨੁੱਲਾ ਖਾਨ ਹਜ਼ਾਰ ਖਾਨੀ ਨੂੰ। ਦੂਸਰਾ ਇਲਾਕਾ ਖਲੀਲ ਅਰਬਾਬ ਮੁਹੰਮਦ ਖਾਨ ਖਲੀਲ ਨੂੰ। ਤੀਸਰਾ ਪਰਗਣਾ ਦਾਊਜੀ ਸੁੰਦਰ ਦਾਸ ਗੋਪਾਲ ਦਾਸ ਪਿਸ਼ੌਰੀਆ ਨੂੰ ਦਿੱਤਾ। ਚੌਥਾ ਪਰਗਣਾ ਖਾਲਸਾ ਪਬੀ ਅਕਰਪੁਰਾਦ ਸਾਈਂ ਦਿੱਤਾ ਮੱਲ ਪਿਸ਼ੌਰੀਏ ਕੋਲ ਅਜਾਰੇ ਪਰ ਸੀ। ਪੰਜਵਾਂ ਪਰਗਣਾ ਹਸਤ ਨਗਰ ਸਰਦਾਰ ਸੈਦ ਮੁਹੰਮਦ ਖਾਨ ਤੇ ਸੁਲਤਾਨ ਮੁਹੰਮਦ ਖਾਨ ਬਾਰਕਜ਼ਈਆਂ ਨੂੰ ਗੁਜ਼ਾਰੇ ਲਈ ਜਾਗੀਰ ਮਾਫੀ ਦਿੱਤਾ ਗਿਆ। ਇਹਨਾਂ ਉਪਰੋਕਤ ਪਰਗਣਿਆਂ ਤੋਂ 12,21,630 ਰੁਪਈਏ ਸਾਲਾਨਾ ਸਹੂਲਤ ਨਾਲ ਵਸੂਲ ਹੋ ਜਾਂਦਾ ਸੀ। ਹਰ ਇੱਕ ਪਰਗਣੇ ਦੇ ਠੇਕੇਦਾਰ ਤੋਂ ਜ਼ਮੀਨ ਦੀ ਪੈਦਾਵਾਰ ਦੇ ਅੰਦਾਜ਼ੇ ਪਰ ਪੰਜਵਾਂ ਤੇ ਚੌਥਾ ਹਿੱਸਾ, ਕਦੀ ਅੱਠਵਾਂ ਹਿੱਸਾ ਸਰਕਾਰ ਲਈ ਲਿੱਤਾ ਜਾਂਦਾ ਸੀ। ਅਰਥਾਤ ਚਾਰ ਹਿੱਸੇ ਜ਼ਿਮੀਂਦਾਰ ਦੇ ਅਤੇ ਪੰਜਵਾਂ ਸਰਕਾਰੀ। ਕੁਝ ਕੁ ਨਹਿਰੀ ਜ਼ਮੀਨਾਂ ਦਾ, ਜਿਹੜੀਆਂ ਬਹੁਤੀਆਂ ਉਪਜਾਊ ਸਨ, ਜਿਨ੍ਹਾਂ ਵਿੱਚ ਫੁੱਟੀ, ਨੀਲ, ਗੰਨਾ ਅਤੇ ਸਬਜ਼ੀਆਂ ਬੀਜੀਆਂ ਜਾਂਦੀਆਂ ਸਨ, ਨਕਦੀ ਤਰੀਕੇ ਨਾਲ ਲਗਾ ਲਿਆ ਜਾਂਦਾ ਸੀ। ਪਰ ਇਹ ਸਾਰੇ ਰੇਟ ਪਹਿਲੇ ਹਾਕਮਾਂ ਨਾਲੋਂ ਬਹੁਤੇ ਨਰਮ ਸਨ। ਜ਼ਿਮੀਂਦਾਰਾਂ ਨੂੰ ਵਧੇਰੀਆਂ ਸਹੂਲਤਾਂ ਪਹੁੰਚਾਉਣ ਲਈ ਸਰਦਾਰ ਜੀ ਨੇ ਬਾੜ ਦੇ ਕੱਠੇ ਅਤੇ ਦਰਿਆ ਕਾਬਲ ਵਿੱਚੋਂ ਨਹਿਰਾਂ ਕਢਵਾਈਆਂ ਸਨ, ਜਿਨ੍ਹਾਂ ਦੇ ਕਾਰਨ ਇਸ ਸੂਬੇ ਦੀ ਪੈਦਾਵਾਰ ਬਹੁਤ ਵਧ ਗਈ ਤੇ ਜ਼ਿਮੀਂਦਾਰ ਦਿਨੋਂ ਦਿਨ ਆਸੂਦਾ ਹੋਣ ਲੱਗੇ। ਉੱਚੀਆਂ ਜ਼ਮੀਨਾਂ ਪਰ ਜਿੱਥੇ ਪਾਣੀ ਨਹੀਂ ਸੀ ਚੜ੍ਹਦਾ, ਸਰਕਾਰੀ ਖਰਚ ਪਰ ਖੂਹ ਪੁਟਵਾ ਦਿੱਤੇ। ਉੱਪਰ ਲਿਖੀ ਆਮਦਨੀ ਤੋਂ ਛੂਟ ਮੋਹਰਾਨਾ, ਮਸੂਲ ਚੁੰਗੀ ਆਦਿ ਤੋਂ 4 ਲੱਖ ਦਾ ਟਿਕਾਣਾ ਹੋਰ ਆਮਦਨ ਹੁੰਦੀ ਸੀ। ਸੂਬਾ ਪਿਸ਼ਾਵਰ ਦੀ ਸਵਿਸਥਾਰ ਆਮਦਨੀ ਅੱਗੇ ਦਿੱਤੀ ਜਾਏਗੀ। ਇਸ ਪ੍ਰਬੰਧ ਪਰ ਮਹਾਰਾਜਾ ਰਣਜੀਤ ਸਿੰਘ ਜੀ ਐਡੇ ਪ੍ਰਸੰਨ ਹੋਏ ਕਿ ਸਰਦਾਰ ਹਰੀ ਸਿੰਘ ਜੀ ਨੂੰ ਖਾਲਸਾ ਰਾਜ ਦੀ ਸਭ ਤੋਂ ਵੱਡੀ ਇੱਜ਼ਤ ਪਿਸ਼ਾਵਰ ਦੇ ਸੂਬੇ ਵਿੱਚ ਆਪਣਾ ਸਿੱਕਾ ਜ਼ਰਬ ਚਲਾਣੇ ਦੀ ਮੁੱਢ ਬਖਸ਼ੀ। ਇਹ ਦੁੱਤੀ ਇੱਜ਼ਤ ਸਰਦਾਰ ਹਰੀ ਸਿੰਘ ਨਲੂਏ ਨੇ ਦੂਜੀ ਵਾਰ ਬਖਸ਼ੀ ਗਈ ਸੀ। ਜਿਹਾ ਕਿ ਪਾਠਕ ਪਿੱਛੇ ਪੜ੍ਹ ਆਏ ਹਨ ਕਿ ਇਕੇਰਾ ਕਸ਼ਮੀਰ ਦੀ ਗਵਰਨਰੀ ਸਮੇਂ ਅਤੇ ਦੂਜੀ ਵਾਰ ਹੁਣ ਪਿਸ਼ਾਵਰ ਵਿੱਚ। ਇਹਨਾਂ ਸਿੱਕਿਆਂ ਦੇ ਨਮੂਨੇ ਅੱਜ ਤੱਕ ਕਈ ਜਗ੍ਹਾ ਤੋਂ ਮਿਲ ਸਕਦੇ ਹਨ। ਲਾਹੌਰ ਦੇ ਅਜਾਇਬ ਘਰ ਵਿੱਚ ਸਰਦਾਰ ਹਰੀ ਸਿੰਘ ਦਾ ਪਿਸ਼ੌਰ ਦੀ ਟਕਸਾਲ ਦਾ ਸਿੱਕਾ ਇਸ ਵਕਤ ਸੰਨ 1937 ਤੱਕ ਮੌਜੂਦ ਹੈ। ਇਸ ਦੇ ਸਾਹਮਣੇ ਪਾਸੇ ਫਾਰਸੀ ਹਰਫਾਂ ਵਿੱਚ ਲਿਖਿਆ ਹੈ। ਇਸ ਰੁਪਏ ਦਾ ਵਜ਼ਨ 135 ਗ੍ਰੇਨ ਜਾਂ 8.5 ਮਾਸ਼ੇ ਦੇ ਬਰਾਬਰ ਸੀ। ਕੁਝ ਰੁਪਏ ਪਿਸ਼ਾਵਰ ਦੀ ਟਕਸਾਲ ਦੇ ਐਸੇ ਵੀ ਮਿਲਦੇ ਹਨ ਜਿਨ੍ਹਾਂ ਪਰ ਸੰਮਤ 1892 ਦਰਜ ਹੈ। ਸਰਦਾਰ ਹਰੀ ਸਿੰਘ ਦਾ ਫੌਜੀ ਪ੍ਰਬੰਧ, ਕਿਲ੍ਹਾ ਜਮਰੌਦ, ਫਤਿਹਗੜ੍ਹ ਆਦਿ ਦਾ ਬਣਾਉਣਾ। ਸਰਦਾਰ ਹਰੀ ਸਿੰਘ ਨੂੰ ਸੂਬਾ ਪਿਸ਼ਾਵਰ ਦੇ ਮਾਲੀ ਅਤੇ ਮੁਲਕੀ ਪ੍ਰਬੰਧ ਤੋਂ ਜਦ ਅੱਸੂ ਸੰਮਤ 1893 ਵਿੱਚ ਕੁਝ ਵਿਹਲ ਮਿਲੀ ਤਾਂ ਆਪ ਸਣੇ ਕੁਝ ਵਿਚਾਰਵਾਨ ਸਰਦਾਰਾਂ ਅਤੇ ਫੌਜ ਦੇ ਸਿੱਧਾ ਦਰਾ ਖੈਬਰ ਵੱਲ ਗਏ। ਇੱਥੇ ਪਹੁੰਚ ਕੇ ਉਹਨਾਂ ਸਾਰੇ ਰਸਤਿਆਂ ਅਤੇ ਦਰਿਆਂ ਦੀ, ਜਿਹੜੇ ਕਾਬਲ ਤੋਂ ਪਿਸ਼ਾਵਰ ਵੱਲ ਆਉਂਦੇ ਸਨ, ਬੜੀ ਦੂਰ ਦ੍ਰਿਸ਼ਟੀ ਨਾਲ ਦੇਖਭਾਲ ਕੀਤੀ। ਇਸ ਤਰ੍ਹਾਂ ਲੰਮੀ ਸੋਚ ਵਿਚਾਰ ਦੇ ਉਪਰੰਤ ਆਪ ਨੇ ਇੱਥੇ ਇੱਕ ਥੇਹ ਨੂੰ ਪਸੰਦ ਕੀਤਾ। ਇਸ ਪਰ ਇੱਕ ਕੱਚੀ ਗੜ੍ਹੀ ਬਣੀ ਹੋਈ ਸੀ, ਜਿਹੜੀ ਜਮਰੌਦ ਦੇ ਨਾਮ ਪਰ ਪ੍ਰਸਿੱਧ ਸੀ। ਇਸ ਥਾਂ ਪਰ ਆਪ ਨੇ ਇੱਕ ਬਹੁਤ ਬੜੇ ਕਿਲ੍ਹੇ ਦੇ ਬਣਾਉਣ ਦਾ ਫੈਸਲਾ ਕੀਤਾ। ਇਸੇ ਦਿਨ ਤੋਂ ਦੋ ਰਜਮਟਾਂ ਬੇਲਦਾਰਾਂ ਦੀਆਂ ਅਤੇ ਕਈ ਹਜ਼ਾਰ ਮਜ਼ਦੂਰ ਤੇ ਰਾਜ ਆਦਿ ਕਾਰੀਗਰਾਂ ਦੇ ਇਕੱਠ ਦਾ ਪ੍ਰਬੰਧ ਕੀਤਾ ਗਿਆ। ਇਹਨਾਂ ਤੋਂ ਛੂਟ ਬਹੁਤ ਸਾਰਾ ਪੱਥਰ ਆਦਿ ਲੋੜੀਂਦੇ ਮਸਾਲੇ ਦਾ ਜ਼ਖੀਰਾ ਜਮ੍ਹਾਂ ਕਰਕੇ 1 ਕੱਤਕ ਸੰਮਤ 1893 ਮੁਤਾਬਕ 17 ਅਕਤੂਬਰ ਸੰਨ 1836 ਈਸਵੀ ਦੀ ਸਵੇਰ ਨੂੰ ਬਹੁਤ ਬੜੇ ਫੌਜੀ ਇਕੱਠ ਦੇ ਸਾਹਮਣੇ ਅਰਦਾਸਾ ਸੋਧ ਕੇ ਇਸ ਕਿਲ੍ਹੇ ਦੀ ਨੀਂਹ ਆਪਣੇ ਹੱਥ ਨਾਲ ਰੱਖੀ। ਇਸ ਸਮੇਂ ਤੋਪ ਦੀ ਸਲਾਮੀ ਉਤਾਰੀ ਗਈ। ਫੌਜੀ ਵਾਜਿਆਂ ਨੇ ਆਪਣੇ ਕਮਾਲ ਦੱਸੇ। ਇਸ ਦੇ ਬਾਅਦ ਕਿਲ੍ਹੇ ਦੀ ਉਸਾਰੀ ਦਾ ਕੰਮ ਬੜੇ ਜ਼ੋਰ ਸ਼ੋਰ ਨਾਲ ਆਰੰਭ ਹੋ ਗਿਆ। ਦਿਨ ਰਾਤ ਦੇ ਕੰਮ ਦਾ ਸਿੱਟਾ ਇਹ ਨਿਕਲਿਆ ਕਿ ਇਹ ਭਾਰੀ ਕਿਲ੍ਹਾ ਇੱਕ ਮਹੀਨਾ 25 ਦਿਨਾਂ ਵਿੱਚ ਪੂਰੀ ਤਰ੍ਹਾਂ ਤਿਆਰ ਹੋ ਗਿਆ। ਇਸ ਕਿਲ੍ਹੇ ਦੀਆਂ ਕੰਧਾਂ 4 ਗਜ ਚੌੜੀਆਂ ਅਤੇ 92 ਗਜ ਉੱਚੀਆਂ ਰੱਖੀਆਂ ਗਈਆਂ।
ਜਿਸ ਵਿੱਚ ਦੋਹਰੇ ਦਰਵਾਜ਼ੇ ਲਾਏ ਗਏ ਸਨ। ਇਸ ਸਮੇਂ ਕਿਲ੍ਹੇ ਦੀ ਡਿੱਠਣੀ ਬੜੀ ਭਾਰੀ ਫੌਜੀ ਸ਼ਾਨ ਨਾਲ ਕੀਤੀ ਗਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦਾ ਭੋਗ ਪਾਇਆ ਗਿਆ। ਕਿਲ੍ਹੇ ਦਾ ਨਾਮ ਸਰਦਾਰ ਹਰੀ ਸਿੰਘ ਨੇ ਫਤਿਹਗੜ੍ਹ ਰੱਖਿਆ। ਇਸ ਵਿੱਚ 800 ਪੈਦਲ ਜਵਾਨ, 200 ਸਵਾਰ, 80 ਤੋਪਖਾਨੇ ਦੇ ਗੋਲੇਦਾਜ਼, 10 ਵੱਡੀਆਂ ਤੇ 12 ਹਲਕੀਆਂ ਤੋਪਾਂ ਰੱਖਣ ਦਾ ਹੁਕਮ ਦਿੱਤਾ ਤੇ ਆਪਣੇ ਲਾਇਕ ਅਤੇ ਭਰੋਸੇਯੋਗ ਨਾਇਬ ਸਰਦਾਰ ਮਹਾਂ ਸਿੰਘ ਨੂੰ ਹਜ਼ਾਰੇ ਤੋਂ ਬੁਲਾ ਕੇ ਜਮਰੌਦ ਦੇ ਕਿਲ੍ਹੇ ਦਾ ਕਿਲ੍ਹਾਦਾਰ ਅਤੇ ਸਰਹੱਦਦਾਰ ਦਾ ਉੱਚ ਰੁਤਬਾ ਬਖਸ਼ਿਆ। ਇਸ ਫੌਜ ਦੇ ਆਮ ਵਰਤਣ ਲਈ ਪਾਣੀ ਜਮਰੌਦ ਦੇ ਕੱਠੇ ਤੋਂ ਲਿੱਤਾ ਜਾਂਦਾ ਸੀ, ਜਿਹੜਾ ਦਰਾ ਖੈਬਰ ਤੋਂ ਨਿਕਲ ਕੇ ਇਸ ਕਿਲ੍ਹੇ ਦੇ ਪਾਸੋਂ ਹੀ ਗੁਜ਼ਰਦਾ ਸੀ। ਇਸ ਕੱਠੇ ਦੇ ਪਾਣੀ ਦੇ ਜਾਰੀ ਰੱਖਣ ਦੀ ਜ਼ਿੰਮੇਵਾਰੀ ਦਰਾ ਖੈਬਰ ਦੇ ਅਫਰੀਦੀਆਂ ਦੇ ਜ਼ਿੰਮੇ ਪਾਈ ਗਈ ਸੀ, ਜਿਨ੍ਹਾਂ ਨੂੰ ਇਸ ਖਿਦਮਤ ਦੇ ਬਦਲੇ 1200 ਰੁਪਇਆ ਜਹਾਂਗੀਰ ਦੇ ਤੌਰ ਪਰ ਦਿੱਤਾ ਜਾਂਦਾ ਸੀ। ਹੋਰ ਦੂਰਦ੍ਰਿਸ਼ਟੀ ਤੋਂ ਕੰਮ ਲੈ ਕੇ ਇੱਕ ਬੜਾ ਭਾਰੀ ਖੂਹ ਕਿਲ੍ਹੇ ਦੇ ਅੰਦਰ ਪੁਟਵਾਇਆ ਗਿਆ ਸੀ, ਤਾਂ ਜੇ ਕਦੀ ਬਾਹਰ ਦਾ ਪਾਣੀ ਬੰਦ ਹੋ ਜਾਏ ਤਾਂ ਕਿਲ੍ਹੇ ਦੀ ਫੌਜ ਲਈ ਅੰਦਰੋਂ ਹੀ ਕੰਮ ਚੱਲਦਾ ਰਹੇ। ਇਸ ਤਰ੍ਹਾਂ ਅਨਾਜ ਦਾ ਭਾਰੀ ਜ਼ਖੀਰਾ ਅਤੇ ਗੋਲਾ ਬਾਰੂਦ ਅੰਦਰ ਰਖਵਾ ਦਿੱਤਾ, ਤਾਂ ਕਿ ਲੋੜ ਦੇ ਸਮੇਂ ਕਈ ਦਿਨਾਂ ਤੱਕ ਜੇ ਕਦੇ ਬਾਹਰ ਤੋਂ ਸਹਾਇਤਾ ਬੰਦ ਹੋ ਜਾਏ ਤਾਂ ਵੀ ਨਿਰਬਾਹ ਹੁੰਦਾ ਰਹੇ। ਪਿਸ਼ਾਵਰ ਤੋਂ ਜਮਰੌਦ ਦੇ ਕਿਲ੍ਹੇ ਨੂੰ ਜਾਣ ਵਾਲੀ ਸੜਕ ਦੀ ਰਾਖੀ ਲਈ ਪਿਸ਼ਾਵਰ ਅਤੇ ਜਮਰੌਦ ਦੇ ਠੀਕ ਅੱਧ ਵਿੱਚ ਇੱਕ ਹੋਰ ਛੋਟਾ ਕਿਲ੍ਹਾ ਬਣਵਾਇਆ, ਜਿਸ ਦਾ ਨਾਮ ਬੁਰਜ ਹਰੀ ਸਿੰਘ ਰੱਖਿਆ, ਜਿਸ ਵਿੱਚ 100 ਜਵਾਨ ਰੱਖੇ ਗਏ ਸਨ। ਇਸ ਦੇ ਨਾਲ ਇੱਕ ਹੋਰ ਅਤਿ ਜ਼ਰੂਰੀ ਕਿਲ੍ਹਾ ਤਿਆਰ ਕਰਵਾਇਆ, ਜਿਸ ਦਾ ਨਾਮ ਕਿਲ੍ਹਾ ਬਾੜਾ ਸੀ। ਇਸ ਕਿਲ੍ਹੇ ਨਾਲ ਤਿਰਾਈ ਅਫਰੀਦੀਆਂ ਦਾ ਰਸਤਾ ਆਪਣੇ ਕਬਜ਼ੇ ਵਿੱਚ ਆ ਗਿਆ ਸੀ। ਇਸ ਵਿੱਚ 300 ਜਵਾਨ ਪੈਦਲ, 100 ਸਵਾਰ, ਤਿੰਨ ਤੋਪਾਂ ਤੇ ਲੋੜ ਅਨੁਸਾਰ ਖਾਣ ਪਾਣ ਦਾ ਜ਼ਖੀਰਾ ਰਖਾ ਕੇ ਇਸ ਦੀ ਕਮਾਨ ਸਰਦਾਰ ਝੰਡਾ ਸਿੰਘ ਬਤਾਲੀ ਦੇ ਹੱਥ ਸੌਂਪੀ। ਇਸ ਤਰ੍ਹਾਂ ਕਿਲ੍ਹਾ ਮਿਚਨੀ ਦਰਿਆ ਕਾਬਲ ਦੇ ਕੰਢੇ ਪਰ ਪੱਕਾ ਬਣਵਾਇਆ। ਇਹ ਕਿਲ੍ਹਾ ਕਾਬਲ ਦੇ ਦੋ ਰਸਤਿਆਂ ਨੂੰ ਆਪਣੇ ਕਾਬੂ ਵਿੱਚ ਰੱਖਦਾ ਸੀ। ਇੱਕ ਰਾਹ ਕਾਬਲ ਤੋਂ ਮੁਹੰਮਦਾਂ ਦੇ ਇਲਾਕੇ ਵਿੱਚੋਂ ਹੋ ਕੇ ਆਉਂਦਾ ਸੀ ਤੇ ਦੂਜਾ ਦਰਿਆ ਕਾਬਲ ਦੇ ਰਾਹ। ਇਸ ਅਤੀ ਲੋੜੀਂਦੇ ਕਿਲ੍ਹੇ ਨਾਲ ਜਲੀ ਅਤੇ ਥਲੀ ਦੋਵੇਂ ਰਸਤੇ ਖਾਲਸੇ ਦੇ ਕਬਜ਼ੇ ਵਿੱਚ ਆ ਗਏ ਸਨ। ਇਸ ਜ਼ਰੂਰੀ ਕਿਲ੍ਹੇ ਦਾ ਕਿਲ੍ਹੇਦਾਰ ਸਰਦਾਰ ਨਛੱਤਰ ਸਿੰਘ ਸਪੁੱਤਰ ਮਾਣਯੋਗ ਸਰਦਾਰ ਧੰਨਾ ਸਿੰਘ ਮਲਵਈ ਨੂੰ ਥਾਪਿਆ ਗਿਆ, ਜਿਸ ਦੀ ਤਹਿਤ ਵਿੱਚ 300 ਪੈਦਲ, 100 ਸਵਾਰ, 10 ਤੋਪਖਾਨੇ ਦੇ ਜਵਾਨ ਅਤੇ ਦੋ ਵੱਡੀਆਂ ਤੇ ਦੋ ਛੋਟੀਆਂ ਤੋਪਾਂ ਅਤੇ ਜ਼ਰੂਰੀ ਜੰਗੀ ਜ਼ਖੀਰਾ ਰੱਖਿਆ ਗਿਆ ਸੀ। ਇਸ ਤੋਂ ਛੂਟ ਇੱਕ ਹੋਰ ਕਿਲ੍ਹਾ, ਜੋ ਆਪਣੇ ਨਾਮ ਦੀ ਸਿੱਖ ਇਤਿਹਾਸ ਵਿੱਚ ਜਮਰੌਦ ਦੀ ਤਰ੍ਹਾਂ ਪ੍ਰਸਿੱਧਤਾ ਰੱਖਦਾ ਹੈ, ਬੜੀ ਜ਼ਰੂਰੀ ਥਾਂ ਪਰ ਸਰਦਾਰ ਹਰੀ ਸਿੰਘ ਨੇ ਬਣਵਾਇਆ ਸੀ, ਜਿਸ ਦਾ ਨਾਮ ਕਿਲ੍ਹਾ ਸ਼ੰਕਰਗੜ੍ਹ ਜਾਂ ਸਿੱਖਾਂ ਦੀ ਢੇਰੀ ਹੈ। ਇਹ ਕਿਲ੍ਹਾ ਉਹਨਾਂ ਤਿੰਨਾਂ ਰਸਤਿਆਂ ਨੂੰ ਕਾਬੂ ਰੱਖਦਾ ਸੀ, ਜੋ ਕਿ ਬੇਜੌੜ ਤੋਂ ਇੱਕ ਮੁਹੰਮਦਾਂ ਦੇ ਇਲਾਕੇ ਦਰਾ ਗੰਧਾਰ ਵਿੱਚੋਂ ਅਤੇ ਤੀਜਾ ਕਾਬਲ ਤੋਂ ਦੁਆਬੇ ਹਸਤ ਨਗਰ ਵਿੱਚ ਆ ਮਿਲਦਾ ਸੀ। ਇਸ ਕਿਲ੍ਹੇ ਵਿੱਚ 500 ਜਵਾਨ ਪੈਦਲ, 300 ਸਵਾਰ, 35 ਤੋਪਚੀ, ਦੋ ਵੱਡੀਆਂ ਅਤੇ 10 ਛੋਟੀਆਂ ਤੋਪਾਂ ਰੱਖੀਆਂ ਗਈਆਂ ਸਨ, ਜਿਸ ਦਾ ਕਿਲ੍ਹਾਦਾਰ ਆਪਣੇ ਸਮੇਂ ਦਾ ਮੰਨਿਆ ਬਹਾਦਰ ਸੂਰਮਾ ਸਰਦਾਰ ਲਹਿਣਾ ਸਿੰਘ ਸੰਧਾਵਾਲੀਆ ਸੀ। ਇੱਥੇ ਇਹ ਦੱਸਣਾ ਕਿ ਇਹ ਕਿਲ੍ਹਾ ਸੰਨ 1837 ਈਸਵੀ ਦੇ ਮਹਾਂਜੰਗ ਦੇ ਸਮੇਂ ਕਿੰਨਾ ਜ਼ਰੂਰੀ ਸਾਬਤ ਹੋਇਆ, ਜ਼ਰੂਰਤ ਨਹੀਂ। ਇਸ ਦਾ ਸਵਿਸਥਾਰ ਹਾਲ ਯੋਗ ਥਾਂ ਪਰ ਅੱਗੇ ਆਵੇਗਾ। ਇਸ ਤਰ੍ਹਾਂ ਅਫਗਾਨਿਸਤਾਨ ਦੇ ਸਾਰੇ ਰਸਤਿਆਂ ਦੇ ਦਰਿਆਂ ਨੂੰ ਪੂਰੀ ਪੂਰੀ ਤਰ੍ਹਾਂ ਆਪਣੇ ਕਬਜ਼ੇ ਵਿੱਚ ਕਰਕੇ ਸਰਦਾਰ ਹਰੀ ਸਿੰਘ ਪਿਸ਼ਾਵਰ ਵੱਲ ਪਰਤ ਆਏ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।